ਅੱਜ ਪੁਨਰ ਸੁਰਜੀਤ ਦੀ ਮੀਟਿੰਗ ਦੇ ਵਿੱਚ ਇੱਕ ਮਤਾ ਪਾਇਆ ਗਿਆ ਕਿ ਦੋ ਦਸੰਬਰ ਦੇ ਹੁਕਮਨਾਮਿਆਂ ਦੀ ਰੋਸ਼ਨੀ ਤੋਂ ਬਾਹਰ ਜਾ ਕੇ ਕੋਈ ਫੈਸਲਾ ਨਹੀਂ ਕੀਤਾ ਜਾਊਗਾ। ਭਾਵ ਪੁਨਰ ਸੁਰਜੀਤ ਅਕਾਲੀ ਦਲ ਦੇ ਜਿਹੜੇ ਵਰਕਰ ਨੇ, ਉਹ ਨਿਰਾਸ਼ਾ ਦੇ ਆਲਮ ਵਿੱਚ ਹੈ, ਕਿਉਂਕਿ ਜਦੋਂ ਦਾ ਪੁਨਰ ਸੁਰਜੀਤ ਅਕਾਲੀ ਦਲ ਬਣਿਆ, ਇਹਨਾਂ ਨੇ ਸਵਾਏ ਲੀਡਰਾਂ ਦੇ ਬਿਆਨ ਦੇਣ ਤੋਂ ਬਿਨਾਂ ਨਾ ਕੋਈ ਲੀਡਰਸ਼ਿਪ ਪੈਦਾ ਕੀਤੀ ਹੈ ਪਿੰਡਾਂ ਵਿੱਚ, ਨਾ ਕੋਈ ਧਰਨਾ ਮੁਜ਼ਾਹਰਾ ਤੇ ਨਾ ਕੋਈ ਰੈਲੀ ਕਰ ਸਕੇ। ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਦੀ ਪ੍ਰਧਾਨਗੀ ਵਿੱਚ ਅੱਜ ਜਿਹੜੀ ਮੀਟਿੰਗ ਹੋਈ, ਉਹਦੇ ਵਿੱਚ ਸੁਖਬੀਰ ਬਾਦਲ ਦੇ ਨਾਲ ਜਾਣ ਤੋਂ ਕੁਝ ਆਗੂਆਂ ਨੂੰ ਲਾਹਣਤਾਂ ਪਾਈਆਂ ਗਈਆਂ। ਕਿਹਾ ਗਿਆ ਕਿ ਤੁਸੀਂ ਕਾਹਦੇ ਵਾਸਤੇ ਆਏ ਸੀ, ਜੇਕਰ ਇਸੇ ਤਰ੍ਹਾਂ ਜਾਣਾ ਸੀ। ਦੋਸਤੋ, ਬਿਕਰਮ ਮਜੀਠੀਏ ਨੇ ਜਿਹੜਾ ਬਿਆਨ ਦਿੱਤਾ ਜੇਲ੍ਹ ਤੋਂ ਬਾਹਰ ਆ ਕੇ ਕਿ ਮੈਂ ਅਕਾਲੀ ਦਲ ਨੂੰ ਇਕੱਠਾ ਕਰ ਦਿਆਂਗਾ, ਉਸ ਬਿਆਨ ਨੇ ਪੁਨਰ ਸੁਰਜੀਤ ਅਕਾਲੀ ਦਲ ਤੇ ਅਕਾਲੀ ਦਲ ਦੇ ਦੂਜੇ ਧੜਿਆਂ ਦੇ ਵਿੱਚ ਜਿਹੜੇ ਘਰਾਂ ਦੇ ਵਿੱਚ ਰੁੱਸੇ ਬੈਠੇ ਸੀ ਕੁਝ ਲੀਡਰ, ਉਹਨਾਂ ਦੇ ਵਿੱਚ ਇੱਕ ਨਵੀਂ ਜੰਗਿਆਸਾ ਪੈਦਾ ਕਰ ਦਿੱਤੀ ਹੈ। ਚੰਦੂ ਮਾਜਰੇ ਵਰਗੇ ਸੀਨੀਅਰ ਲੀਡਰ ਤੇ ਇੱਥੋਂ ਤੱਕ ਕਹਿਣ ਲੱਗ ਪਿਆ ਹੈ ਕਿ ਜੇਕਰ ਬਿਕਰਮ ਮਜੀਠੀਆ ਪਹਿਲ ਕਰਦਾ ਤੇ ਚੰਗੀ ਗੱਲ ਹੈ, ਗੱਲਬਾਤ ਕੀਤੀ ਜਾ ਸਕਦੀ ਹੈ। ਭਾਵ ਦੋਸਤੋ, ਜਿਹੜੇ ਬੰਦਿਆਂ ਨੇ ਪਾਵਰਾਂ ਮਾਣੀਆਂ ਹੋਣ, ਵੱਡੇ ਵੱਡੇ ਅਹੁਦੇ ਮਾਣੇ ਹੋਣ, ਉਹ ਸਰਕਾਰ ਤੋਂ ਬਾਹਰ ਕਦੋਂ ਰਹਿੰਦੇ ਹੈ? ਜਦੋਂ ਦੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਹੋਈਆਂ, ਅਕਾਲੀ ਦਲ ਉਹਨਾਂ ਦੇ ਵਿੱਚ ਜਿਹੜੀ ਕਾਰਗੁਜ਼ਾਰੀ ਸੀ ਉਹ ਚੰਗੀ ਕਰ ਗਿਆ, ਖਾਸ ਕਰਕੇ ਮਾਲਵੇ ਵਿੱਚ, ਤੇ ਉਦੋਂ ਦੇ ਪੁਨਰ ਸੁਰਜੀਤ ਅਕਾਲੀ ਦਲ ਵਾਲਿਆਂ ਵਿੱਚ ਨਿਰਾਸ਼ਾ ਦਾ ਆਲਮ ਹੈ। ਬਹੁਤ ਸਾਰੇ ਲੀਡਰ ਹੈ ਜਿਹੜੇ ਜਾਣ ਨੂੰ ਤਿਆਰ ਬੈਠੇ ਹੈ। ਮਨਪ੍ਰੀਤ ਇਆਲੀ ਪਹਿਲਾਂ ਹੀ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਨਾਲ ਮਾਘੀ ਦੇ ਮੇਲੇ ਤੇ ਸਟੇਜ ਸਾਂਝੀ ਕਰ ਚੁੱਕਿਆ ਹੈ ਅਤੇ ਸਿੱਧਾ ਸਿੱਧਾ ਸੰਕੇਤ ਦੇ ਚੁੱਕਿਆ ਹੈ ਕਿ ਉਹ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਨਾਲ ਜਾਵੇਗਾ, ਕਿਉਂਕਿ ਸੁਖਬੀਰ ਬਾਦਲ ਨਾਲ ਉਹਦਾ ਛੱਤੀ ਦਾ ਅੰਕੜਾ ਹੈ, ਇਸ ਲਈ ਉਹ ਆਉਣ ਵਾਲੇ ਦਿਨਾਂ ਵਿੱਚ ਅੰਮ੍ਰਿਤਪਾਲ ਦੀ ਪਾਰਟੀ 'ਚ ਜਾ ਸਕਦਾ ਹੈ ਮਨਪ੍ਰੀਤ ਇਆਲੀ। ਤੇ ਦੂਜੇ ਪ੍ਰੇਮ ਸਿੰਘ ਚੰਦੂ ਮਾਜਰਾ, ਉਹ ਸੁਖਬੀਰ ਬਾਦਲ ਨਾਲ ਜਾਣ ਲਈ ਤਿਆਰ ਬੈਠੇ ਹੈ। ਤੇ ਦੋਸਤੋ, ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਬਣਾਉਣਾ ਪੁਨਰ ਸੁਰਜੀਤ ਅਕਾਲੀ ਦਲ ਦਾ ਇਹ ਰਾਸ ਨਹੀਂ ਆਇਆ। ਬੀਬੀ ਸਤਵੰਤ ਕੌਰ ਜਿਹੜੀ ਸ਼ਹੀਦ ਪਰਿਵਾਰ ਦੇ ਵਿੱਚੋਂ ਸੀ, ਤੇ ਭਾਈ ਅਮਰੀਕ ਸਿੰਘ ਦੀ ਬੇਟੀ ਸੀ ਅਮਰ ਸ਼ਹੀਦ ਦੀ, ਉਹਨੂੰ ਜੇਕਰ ਪ੍ਰਧਾਨ ਬਣਾਇਆ ਹੁੰਦਾ ਤੇ ਅੱਜ ਪੁਨਰ ਸੁਰਜੀਤ ਅਕਾਲੀ ਦਲ ਦੀ ਚੜ੍ਹਤ ਬਹੁਤ ਵਧੀਆ ਹੋਣੀ ਸੀ ਤੇ ਉੱਚੀ ਹੋਣੀ ਸੀ। ਇਹ ਮੇਰਾ ਨਿੱਜੀ ਖਿਆਲ ਹੈ, ਕਿਉਂਕਿ ਬੀਬੀ ਸਤਵੰਤ ਕੌਰ ਬੜੇ ਪੜ੍ਹੇ ਲਿਖੇ ਸੀ, ਸ਼ਹੀਦ ਪਰਿਵਾਰ ਦੇ ਵਿੱਚੋਂ ਸੀ ਤੇ ਉਹਨਾਂ ਨੇ ਅੱਜ ਨੂੰ ਲੀਡਰਸ਼ਿਪ ਬਣਾ ਲੈਣੀ ਸੀ। ਗਿਆਨੀ ਹਰਪ੍ਰੀਤ ਨੇ ਨਾ ਕੋਈ ਲੀਡਰਸ਼ਿਪ ਬਣਾਈ, ਨਾ ਕੋਈ ਆਗੂਆਂ ਨੇ ਉਹਦਾ ਸਮਰਥਨ ਦਿੱਤਾ। ਪਹਿਲਾਂ ਲੋਕਾਂ ਦੇ ਵਿੱਚ ਬੜਾ ਉਹ ਸੀ, ਉਤਸ਼ਾਹ ਸੀ ਕਿ ਜਲਦੀ ਤੋਂ ਜਲਦੀ ਅਕਾਲੀ ਦਲ ਬੜਾ ਵੱਡਾ ਪੈਦਾ ਹੋਵੇਗਾ, ਪਰ ਨਹੀਂ, ਸੁਖਬੀਰ ਬਾਦਲ ਤੋਂ ਅੱਜ ਦੀ ਘੜੀ ਦੇ ਵਿੱਚ ਕਹਿ ਲਈਏ ਸੁਖਬੀਰ ਬਾਦਲ ਵਾਲਾ ਅਕਾਲੀ ਦਲ ਅਜੇ ਵੀ ਜਿਹੜਾ ਅਕਾਲੀ ਦਲ ਹੈ ਉਹ ਉੱਚੇ ਹੀ ਚੱਲ ਰਿਹਾ ਹੈ। ਇਹਨਾਂ ਨੇ ਨਾਂ ਪੁਨਰ ਸੁਰਜੀਤ ਰੱਖ ਲਿਆ ਅਕਾਲੀ ਦਲ, ਪਰ ਜਿਹੜਾ ਅਕਾਲੀ ਦਲ ਪੁਰਾਣਾ ਜਿਹਦਾ ਸੁਖਬੀਰ ਸਿੰਘ ਬਾਦਲ ਪ੍ਰਧਾਨ ਨੇ, ਉਹ ਚੜ੍ਹਤ ਦੇ ਵਿੱਚ ਚੱਲ ਰਹੇ ਹੈ ਤੇ ਉਹਨਾਂ ਦੇ ਨਾਲ ਜਾਣ ਵਾਸਤੇ ਵੀ ਲੀਡਰ ਤਿਆਰ ਬੈਠੇ ਹੈ। ਪਰ ਲੋਕਾਂ ਦੀਆਂ ਲਾਹਨਤਾਂ ਤੋਂ ਡਰਦੇ ਹੋਏ ਤੇ ਦੋ ਦਸੰਬਰ ਦੇ ਹੁਕਮਨਾਮੇ ਦੀ ਸ਼ਰਮ ਲਾਜ ਰੱਖਦੇ ਹੋਏ ਕੁਝ ਅਜੇ ਅੜ ਕੇ ਬੈਠੇ ਐ, ਪਰ ਜਦੋਂ ਇੱਕ ਦੋ ਚਲੇ ਗਏ ਤੇ ਨਾਲ ਦੀ ਨਾਲ ਕਿੰਨੇ ਆਗੂਆਂ ਨੇ ਚਲੇ ਜਾਣਾ ਹੈ, ਕਿਉਂਕਿ ਪੁਨਰ ਸੁਰਜੀਤ ਵਾਲਿਆਂ ਨੂੰ ਜਾਂ ਤੇ ਪ੍ਰਧਾਨ ਬਦਲ ਦੇਣਾ ਚਾਹੀਦਾ ਹੈ। ਮਨਪ੍ਰੀਤ ਸਿੰਘ ਇਆਲੀ, ਇਕਬਾਲ ਸਿੰਘ ਝੁੰਦਾ, ਗੁਰਪ੍ਰਤਾਪ ਸਿੰਘ ਵਡਾਲਾ ਤੇ ਬੀਬੀ ਸਤਵੰਤ ਕੌਰ, ਇਹਨਾਂ ਦੇ ਵਿੱਚੋਂ ਪ੍ਰਧਾਨ ਕੋਈ ਨਵਾਂ ਲਾਉਣਾ ਚਾਹੀਦਾ ਸੀ ਜਿਹਦੇ ਵਿੱਚ ਉਤਸ਼ਾਹ ਹੁੰਦਾ, ਜਿਹਨੂੰ ਦੇਖ ਕੇ ਨੌਜਵਾਨ ਵੱਡੀ ਗਿਣਤੀ 'ਚ ਜੁੜ ਜਾਂਦੇ, ਪਰ ਇਹਨਾਂ ਨੇ ਗੌਰ ਨਹੀਂ ਕੀਤੀ। ਇਸ ਲਈ ਅੱਜ ਜਿਹੜੀ ਮੀਟਿੰਗ ਹੋਈ ਹੈ ਉਹਦੇ ਵਿੱਚ ਇਹ ਮਤਾ ਪਾਇਆ ਗਿਆ ਕਿ ਦੋ ਦਸੰਬਰ ਦੇ ਹੁਕਮਨਾਮੇ ਦੀ ਰੋਸ਼ਨੀ ਤੋਂ ਕੋਈ ਬਾਹਰ ਨਾ ਜਾਵੇ। ਕਹਿਣ ਦਾ ਭਾਵ ਉਹਨਾਂ ਨੇ ਕੇਰਾਂ ਰੋਕਿਆ ਲੀਡਰਾਂ ਨੂੰ, ਕਿਉਂਕਿ ਬਿਕਰਮ ਮਜੀਠੀਆ ਨੇ ਬਿਆਨ ਦੇ ਦਿੱਤਾ ਹੈ। ਬਿਕਰਮ ਮਜੀਠੀਆ ਬੰਦਾ ਵੀ ਤੇਜ਼ ਹੈ ਤੇ ਨੌਜਵਾਨ ਹੈ, ਉਹਨੇ ਇੱਕ ਵਾਰ ਵੱਡੇ ਵੱਡੇ ਲੀਡਰਾਂ ਦੇ ਘਰੇ ਜਾਣਾ ਹੈ ਤੇ ਇੱਕ ਵਾਰੀ ਉਹਨੇ ਜਾ ਕੇ ਪੈਰੀਂ ਹੱਥ ਲੀਡਰਾਂ ਦੇ ਲਾ ਦਿੱਤੇ, ਇੱਕ ਵਾਰੀ ਉਹਨੇ ਜੱਫੀ ਪਾ ਲਈ, ਮੈਨੂੰ ਨਹੀਂ ਲੱਗਦਾ ਕਿ ਬਹੁਤੇ ਲੀਡਰ ਉਹਨੂੰ ਜਵਾਬ ਦੇ ਦੇਣਗੇ। ਤਿਆਰ ਬੈਠੇ ਐ। ਇਸ ਲਈ ਅੱਜ ਪੁਨਰ ਸੁਰਜੀਤ ਵਾਲਿਆਂ ਨੇ ਮੀਟਿੰਗ ਕੀਤੀ ਤੇ ਕਿਹਾ ਕਿ ਦੇਖਿਓ ਕਿਤੇ ਬਿਨਾਂ ਸ਼ਰਤ ਤੋਂ ਹੀ ਚਲੇ ਜਾਓ। ਸ਼ਰਤ ਦਾ ਦੋਸਤੋ ਭਾਵ ਹੈ ਉਹ ਵੀ ਸਿਰਫ ਸੀਟਾਂ ਭਾਲਦੇ, ਹੋਰ ਕੁਝ ਨਹੀਂ। ਜਿਵੇਂ ਢੀਂਡਸਾ ਪਰਿਵਾਰ ਹੈ, ਬਰਨਾਲਾ ਪਰਿਵਾਰ ਹੈ, ਚੰਦੂ ਮਾਜਰਾ ਹੈ, ਵਡਾਲਾ ਹੋ ਗਿਆ, ਇਕਬਾਲ ਸਿੰਘ ਝੁੰਦਾ, ਜਿਹੜੇ ਸੀਨੀਅਰ ਲੀਡਰ ਹੈ, ਇਹ ਵੀਹ ਪੱਚੀ ਸੀਟਾਂ ਭਾਲਦੇ ਹੈ ਕਿ ਸੁਖਬੀਰ ਬਾਦਲ ਇਹਨਾਂ ਨੂੰ ਭਰੋਸਾ ਦੇ ਦੇ ਕਿ ਆਹ ਜ਼ਿਲ੍ਹਿਆਂ ਦੇ ਵਿੱਚ, ਖਾਸ ਕਰਕੇ ਸੰਗਰੂਰ ਜ਼ਿਲ੍ਹਾ, ਬਰਨਾਲੇ ਦੀਆਂ ਇੱਕ ਦੋ ਸੀਟਾਂ, ਮਾਨਸਾ ਦੀਆਂ ਇੱਕ ਦੋ ਸੀਟਾਂ ਤੇ ਹੋਰ ਕਈ ਜ਼ਿਲ੍ਹਿਆਂ ਦੇ ਵਿੱਚੋਂ ਕੁਝ ਸੀਟਾਂ ਇਹਨਾਂ ਦੀਆਂ ਪੱਕੀਆਂ ਕਰ ਲਏ ਤੇ ਨਾਲ ਦੀ ਨਾਲ ਇਹਨਾਂ ਨੇ ਪਾਰਟੀ 'ਚ ਰਲ ਜਾਣਾ। ਪਹਿਲਾਂ ਕਹਿੰਦੇ ਸੀ ਸੁਖਬੀਰ ਬਾਦਲ ਅਸਤੀਫਾ ਜਿੰਨਾ ਚਿਰ ਦਿੰਦਾ ਨਹੀਂ ਅਸੀਂ ਜਾਂਦੇ ਨਹੀਂ। ਹੁਣ ਇਹ ਗੱਲ ਕਰਨੋਂ ਹਟ ਗਏ ਆ ਬਹੁਤੇ ਆਗੂ। ਹੁਣ ਸਿਰਫ ਸੀਟਾਂ ਦਾ ਰੇੜਕਾ ਮੈਨੂੰ ਲੱਗਦਾ ਹੈ ਕਿ ਫਸਿਆ ਹੋਇਆ। ਬਿਕਰਮ ਮਜੀਠੀਆ ਜਦੋਂ ਇਹਨਾਂ ਦੇ ਘਰਾਂ 'ਚ ਚਲਿਆ ਗਿਆ, ਉਹਨੇ ਭਰੋਸਾ ਦੇਤਾ ਕਿ ਤੁਹਾਨੂੰ ਤੇ ਤੁਹਾਡੇ ਬੱਚਿਆਂ ਦੇ ਜਿਹੜੇ ਅਹੁਦੇ ਐ ਉਹ ਰਾਖਵੇਂ ਰੱਖ ਲਏ ਜਾਣਗੇ, ਤੁਸੀਂ ਡਰੋ ਨਾ, ਫਿਕਰ ਨਾ ਕਰੋ, ਮੈਂ ਜ਼ਿੰਮੇਵਾਰ ਹਾਂ। ਤੇ ਦੋਸਤੋ ਇਹਨਾਂ ਨੇ ਝਟਪਟ ਰਲ ਜਾਣਾ। ਤੇ ਦੂਜੀ ਗੱਲ ਬੈਂਡ ਬਾਜੇ ਵਾਲੇ ਕਹਿੰਦੇ, ਪ੍ਰਤਾਪ ਬਾਜਵੇ ਨੇ ਆਖਿਆ ਕਿ ਹਰਭਜਨ ਸਿੰਘ ਈਟੀਓ ਕਹਿੰਦਾ ਕਿ ਮੈਂ ਬੈਂਡ ਬਾਜੇ ਵਾਲੇ ਦਾ ਮੁੰਡਾ। ਆਮ ਵੀ ਲੋਕੋ ਕਹਿੰਦੇ ਆ ਦੋਸਤੋ, ਭਗਵੰਤ ਮਾਨ ਦੇ ਵੀ ਕਈ ਤੁਸੀਂ ਬਿਆਨ ਸੁਣੇ ਹੋਣਗੇ, ਉਹ ਕਹਿੰਦਾ ਕਿ ਆਹ ਖੜਾ ਸਾਡਾ ਮੰਤਰੀ ਹਰਭਜਨ ਸਿੰਘ ਈਟੀਓ, ਇਹਦਾ ਪਿਓ ਬੈਂਡ ਬਾਜਾ ਵਜਾਉਂਦਾ ਰਿਹਾ, ਗਰੀਬ ਪਰਿਵਾਰ ਦਾ ਹੈ। ਤੇ ਪ੍ਰਤਾਪ ਬਾਜਵੇ ਨੇ ਕਹਿ ਦਿੱਤਾ ਕਿਤੇ ਅਜਨਾਲੇ ਰੈਲੀ ਦੇ ਵਿੱਚ, ਮੀਟਿੰਗ ਦੇ ਵਿੱਚ, ਤਕੜੀ ਰੈਲੀ ਵਾਂਗ ਸੀ, ਕਿ ਇਹਨਾਂ ਦਾ ਬੈਂਡ ਬਾਜਾ ਅਸੀਂ ਵਜਾਵਾਂਗੇ ਆਉਣ ਵਾਲੇ ਟਾਈਮ ਦੇ ਵਿੱਚ। ਮੈਂ ਕਹਿਣਾ ਚਾਹੁੰਦਾ ਕਿ ਬਾਜਵਾ ਸਾਹਿਬ, ਬੈਂਡ ਬਾਜਾ ਕਿਤੇ ਹਰਭਜਨ ਈਟੀਓ ਦਾ ਵਜਾਉਂਦੇ ਵਜਾਉਂਦੇ ਤੁਹਾਡਾ ਆਪਣਾ ਨਾ ਵੱਜ ਜੇ, ਕਿਉਂਕਿ ਇੱਕ ਤੇ ਰਾਜਾ ਵੜਿੰਗ ਤੁਹਾਡੀ ਪਾਰਟੀ ਦਾ ਇਹੋ ਜਿਹਾ ਲੀਡਰ ਹੈ, ਉਹਨੇ ਪਹਿਲਾਂ ਹੀ ਪੁਆੜੇ ਪਾਏ ਹੋਏ ਹੈ, ਇਹੋ ਜਿਹੇ ਬਿਆਨ ਦਿੰਦਾ ਹੈ ਕਿ ਉਹਨੇ ਪਹਿਲਾਂ ਹੀ ਕਾਂਗਰਸ ਦੀ ਜਿਹੜੀ ਵੋਟ ਆ ਉਹ ਤੋੜੀ ਹੋਈ ਹੈ। ਤੇ ਦੂਜੇ ਲੀਡਰ ਹੁਣ ਤੁਸੀਂ ਹੋਗੇ, ਕਦੇ ਕਦੇ ਚੰਨੀ ਵੀ ਕੁੱਤਿਆਂ ਦੀ ਕਹਾਣੀ ਸੁਣਾ ਦਿੰਦਾ ਤੇ ਕਦੇ ਕਿਸੇ ਦੀ ਸੁਣਾ ਦਿੰਦਾ। ਇਸ ਲਈ ਬੈਂਡ ਬਾਜੇ ਤੁਸੀਂ ਕਿਸੇ ਦੇ ਵਜਾਉਣ ਦੀ ਬਜਾਏ ਆਪਣਾ ਬਚਤ ਕਰ ਲਓ। ਲੋਕ ਦੋ ਹਜ਼ਾਰ ਸਤਾਈ ਦੇ ਵਿੱਚ ਤੁਹਾਡੇ ਬੈਂਡ ਬਾਜੇ ਸਾਰਿਆਂ ਦੀ ਵਜਾਉਣ ਨੂੰ ਤਿਆਰ ਬੈਠੇ ਆ। ਇੱਥੇ ਨਵੀਂ ਪਾਰਟੀ ਆਊ, ਹੋ ਸਕਦਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਚੰਗੀਆਂ ਸੀਟਾਂ ਲੈ ਜੇ ਤੇ ਹੋਰ ਬੰਦੇ ਵੀ ਤੀਜੀ ਧਿਰ ਇੱਥੇ ਚੰਗੀਆਂ ਸੀਟਾਂ ਲੈ ਜੇ, ਤੇ ਲੋਕ ਤੁਹਾਡੇ ਤੋਂ ਅੱਕੇ ਬੈਠੇ ਆ, ਤੁਹਾਡੇ ਬੈਂਡ ਬਾਜੇ ਸਾਰਿਆਂ ਦੀ ਵੱਜਣ ਵਾਲੇ ਆ, ਕਿਉਂਕਿ ਤੁਸੀਂ ਪੰਜਾਬ ਦੇ ਲੋਕਾਂ ਨੂੰ ਬੜੀਆਂ ਆਲੇ ਕੌਡੀ ਛਿੱਕੇ ਕੌਡੀ ਰੱਖਿਆ, ਇੱਕ ਦੂਜੀਆਂ ਬਿਆਨਬਾਜ਼ੀਆਂ ਵਿੱਚ ਰੱਖਿਆ। ਰੋਜ਼ ਦੀ ਕਤਲੋਗਾਰਤ, ਫਿਰੌਤੀਆਂ ਇਹ ਤੁਹਾਡੀ ਸਰਕਾਰ ਵੇਲੇ ਸ਼ੁਰੂ ਹੋਈਆਂ, ਗੈਂਗਵਾਰ ਤੇ ਅੱਜ ਵੀ ਚੱਲ ਰਹੀ ਹੈ। ਇਸ ਲਈ ਦੋਸਤੋ ਦੇਖਦੇ ਆਉਣ ਵਾਲੇ ਸਮੇਂ 'ਚ ਕੀ ਹਾਲਾਤ ਬਣਦੇ ਆ। ਇੰਨੀਆਂ ਕੁ ਵਿਚਾਰਾਂ ਸੀ, ਭੁੱਲ ਚੁੱਕ ਦੀ ਖਿਮਾ। ਵੀਡੀਓ ਨੂੰ ਸਾਂਝੀ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।